ਇੱਕ ਸਾਡੇ ਕੋਲ ਇੱਕ ਬਹੁਤ ਵਧੀਆ ਕੁਆਲਿਟੀ ਦੀ ਚੇਅਰਸ ਆਉਂਦੀਆਂ ਨੇ, ਆਪਾਂ ਇਹਨਾਂ ਨੂੰ ਰੂਮ ਚੇਅਰਸ ਕਹਿ ਦਿੰਦੇ ਆ।
ਅੱਛਾ। ਠੀਕ ਹੈ।
ਹੁਣ ਆਪਾਂ ਕੋਈ ਵੀ ਚੰਡੀਗੜ੍ਹ ਵਗੈਰਾ ਜਾਂਦੇ ਹਾਂ, ਆਪਾਂ ਹੋਟਲ ਵਧੀਆ ਫਾਈਵ ਸਟਾਰ ਹੋਟਲ 'ਚ ਬੈਠਦੇ ਹਾਂ, ਉਹਨਾਂ ਦੇ ਕੈਫੇ 'ਚ ਜਾ ਕੇ ਬੈਠਦੇ ਹਾਂ, ਉੱਥੇ ਇਸ ਤਰੀਕੇ ਦੀ ਚੇਅਰਸ ਲੱਗੀਆਂ ਹੁੰਦੀਆਂ ਨੇ।
ਠੀਕ। ਠੀਕ ਹੈ।
ਤੁ- ਆਪਾਂ ਹੋਟਲਾਂ ਦੇ ਵਿੱਚ ਸਟੇ ਲੈਂਦੇ ਆ, ਤੁਸੀਂ ਇਹ ਚੈੱਕ ਕਰੋ, ਜਿਹੜੀ ਆ ਚੇਅਰ ਹੈ ਪਿਓਰ ਟਾਲੀ ਦੇ ਵਿੱਚ ਬਣੀ ਹੋਈ ਹੈ ਜੀ, ਪਿਓਰ ਪੀਯੂ ਪਾਲਿਸ਼ ਹੋਈ ਹੋਈ ਹੈ ਜੀ ਇਹਨਾਂ ਦੇ ਉੱਤੇ ਸਾਈਡ ਤੇ।
ਨੇੜੇ ਕਰਕੇ ਦਿਖਾਓ।
ਤੇ ਐ ਨਹੀਂ ਹੈਗੀ ਜਿਹੜੀ ਪਾਲਿਸ਼ ਆਪਾਂ ਪੀਯੂ ਸਸਤੀ ਕੰਪਨੀ ਦੀ ਕਰ ਰੱਖੀ ਹੈ, ਲੋ ਕੁਆਲਿਟੀ ਲੋਕਲ ਕੰਪਨੀ ਦੀ।
ਠੀਕ ਹੈ।
ਅਲਟਰਾ ਟਾਲੀਆ ਕੰਪਨੀ ਦੀ ਆਪਾਂ ਨੇ ਪੀਯੂ ਪਾਲਿਸ਼ ਕੀਤੀ ਹੋਈ ਹੈ ਗਲੋਸ ਦੇ ਵਿੱਚ ਦੀ।
ਓਕੇ।
ਐਵੇਂ ਹੀ ਇੱਕ ਸਾਡੇ ਕੋਲ ਇੱਧਰ ਚੇਅਰ ਹੋਰ ਸੈੱਟ ਨੇ।
ਹੂੰ।
ਇਹ ਜਿਵੇਂ ਕਿ ਅੱਜ ਕੱਲ ਕੈਫੇ, ਛੋਟੇ ਕੈਫੇ ਚੱਲ ਰਹੇ ਨੇ ਚਾਏ ਚੂਰੀ ਵਰਗੇ, ਉਹਨਾਂ ਦੇ ਵਿੱਚ ਆਹ ਆਈਟਮ ਲੱਗ ਰਹੀ ਹੈ। ਤੁਸੀਂ ਇਹ ਲਵੇ ਦਵੇ ਦੇ ਆਪਣੇ ਜਿੱਥੇ ਵੀ ਆ ਜਾਓਗੇ ਰੈਸਟੋਰੈਂਟਸ, ਹੋਟਲਸ ਦੇ ਵਿੱਚ, ਤੁਹਾਨੂੰ ਆਪਣੀ ਕੰਪਨੀ ਦਾ ਮਾਰਕਾ ਲਿਖਿਆ ਹੋਇਆ ਦਿਖੂਗਾ।
ਓਕੇ।
ਜਿਹੜਾ ਆਹ ਤੁਸੀਂ ਪੀੜਾ ਸੈੱਟ ਦੇਖ ਰਹੇ ਹੋ ਹੁਣ ਜੀ, ਅਸਲ 'ਚ ਨਾ ਕਦੇ ਕਦੇ ਬੰਦੇ ਕੋਲੇ ਪੈਸੇ ਲਾਉਣ ਨੂੰ ਹੁੰਦੇ ਨੇ, ਬਟ ਜਗ੍ਹਾ ਦੀ ਥੋੜੀ ਕਮੀ ਹੁੰਦੀ ਹੈ।
ਹਾਂਜੀ। ਠੀਕ।
ਆਹ ਪੀੜਾ ਸੈੱਟ ਅੱਜ ਕੱਲ ਇੰਨਾ ਕੁ ਜ਼ਿਆਦਾ ਟ੍ਰੈਂਡਿੰਗ ਆਈਟਮ ਹੋ ਗਈ ਜੋ ਕਿ ਲੋਕ ਬਹੁਤ ਪਸੰਦ ਕਰਦੇ ਨੇ।
ਠੀਕ ਹੈ ਜੀ।
ਆਹ ਪੂਰਾ ਪੀੜਾ ਸੈੱਟ ਪਿਓਰ ਟਾਲੀ ਦੇ ਵਿੱਚ ਬਣਿਆ ਹੋਇਆ ਜੀ।
ਓਕੇ।
ਉਹੀ ਗੱਲ ਪੀਯੂ ਪਾਲਿਸ਼ ਦੇ ਵਿੱਚ ਤਿਆਰ ਹੋਈ ਹੋਈ ਹੈ, ਅਲਟਰਾ ਟਾਲੀਆ ਦੀ ਚੀਜ਼।
ਠੀਕ ਹੈ।